ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਕਹਾਣੀ ਹਾਥੀ ਤੇ ਦਰਜੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਰਾਜੇ ਕੋਲ ਇੱਕ ਹਾਥੀ ਸੀ। ਉਹ ਹਰ ਰੋਜ਼ ਪਿੰਡ ਦੇ ਸਰੋਵਰ ਵਿੱਚੋਂ ਪਾਣੀ ਪੀਣ ਜਾਂਦਾ ਸੀ। ਸਾਰੇ ਲੋਕ ਹਾਥੀ ਨੂੰ ਬਹੁਤ ਪਿਆਰ ਕਰਦੇ ਸਨ। ਉਹ ਕਿਸੇ ਨੂੰ ਕੁਝ ਨਹੀਂ ਸੀ ਕਹਿੰਦਾ। ਇੱਕ ਦਰਜੀ ਨਾਲ ਹਾਥੀ ਦਾ ਬਹੁਤ ਪਿਆਰ ਸੀ। ਉਸ ਦੀ ਦੁਕਾਨ ਰਾਹ ਵਿੱਚ ਪੈਂਦੀ ਸੀ। ਹਾਥੀ ਦੁਕਾਨ ਕੋਲ ਆ ਕੇ ਆਪਣੀ ਸੁੰਡ ਦੁਕਾਨ ਵਿੱਚ ਦਰਜੀ ਵੱਲ ਵਧਾ ਦਿੰਦਾ ਸੀ। ਦਰਜੀ ਉਸ ਨੂੰ ਖਾਣ ਲਈ ਕੁਝ ਨਾ ਕੁਝ ਜ਼ਰੂਰ ਦਿੰਦਾ ਸੀ। ਹਾਥੀ ਖੁਸ਼ ਹੋ ਕੇ ਝੂਮਦਾ ਅੱਗੇ ਲੰਘ ਜਾਂਦਾ ਸੀ। ਇੱਕ ਦਿਨ ਦਰਜੀ ਨੂੰ ਸ਼ਰਾਰਤ ਸੁੱਝੀ। ਉਸ ਨੇ ਹਾਥੀ ਨਾਲ ਮਖੌਲ ਕਰਨ ਦਾ ਇਰਾਦਾ ਬਣਾਇਆ। ਹਰ ਰੋਜ਼ ਵਾਂਗ ਹਾਥੀ ਨੇ ਜਦੋਂ ਕੁਝ ਲੈਣ ਲਈ ਆਪਣੀ ਸੁੰਡ ਉਸ ਦੇ ਪਾਸ ਲਿਆਂਦੀ ਤਾਂ ਦਰਜੀ ਨੇ ਸੂਈ ਚੋਭ ਦਿੱਤੀ। ਹਾਥੀ ਨੇ ਤ੍ਰਭਕ ਕੇ ਇੱਕਦਮ ਆਪਣੀ ਸੁੰਡ ਪਿੱਛੇ ਕਰ ਲਈ। ਉਸ ਨੂੰ ਦਰਜੀ ਦੀ ਕਰਤੂਤ 'ਤੇ ਬਹੁਤ ਗੁੱਸਾ ਆਇਆ। ਉਸ ਅੰਦਰ ਬਦਲੇ ਦੀ ਅੱਗ ਭੜਕ ਉੱਠੀ। ਉਸ ਨੇ ਦਰਜੀ ਨੂੰ ਉਸ ਦੀ ਕੀਤੀ ਦਾ ਮਜ਼ਾ ਚਖਾਉਣ ਦਾ ਫੈਸਲਾ ਕੀਤਾ। ਗੁੱਸੇ ਨਾਲ ਭਰਿਆ ਪੀਤਾ ਹਾਥੀ ਸਰੋਵਰ 'ਤੇ ਪੁੱਜਾ। ਪਾਣੀ ਪੀਣ ਤੇ ਨਹਾਉਣ ਤੋਂ ਪਿੱਛੋਂ ਉਸ ਨੇ ਆਪਣੀ ਸੁੰਡ ਵਿੱਚ ਸਰੋਵਰ ਤੋਂ ਗੰਦਾ ਚਿੱਕੜ ਤੇ ਗਾਰਾ ਭਰ ਲਿਆ ਤੇ ਵਾਪਸ ਮੁੜ ਪਿਆ। ਮੁੜਦੇ ਸਮੇਂ ਦਰਜੀ ਦੀ ਦੁਕਾਨ 'ਤੇ ਪਹੁੰਚ ਕੇ ਉਸ ਨੇ ਸੁੰਡ ਵਿੱਚ ਭਰਿਆ ਸਾਰਾ ਚਿੱਕੜ ਜ਼ੋਰ ਨਾਲ ਦਰਜੀ ਦੀ ਦੁਕਾਨ ਦੇ ਅੰਦਰ ਸੁੱਟ ਦਿੱਤਾ। ਦਰਜੀ ਦਾ ਮੂੰਹ, ਸਿਰ ਤੇ ਦੁਕਾਨ ਵਿੱਚ ਪਏ ਲੋਕਾਂ ਦੇ ਕੱਪੜੇ ਚਿੱਕੜ ਨਾਲ ਭਰ ਗਏ। ਦਰਜੀ ਹਾਥੀ ਦੇ ਗੁੱਸੇ ਤੋਂ ਡਰਦਾ ਬਾਹਰ ਦੌੜ ਗਿਆ। ਹੁਣ ਉਹ ਆਪਣੀ ਕੀਤੀ 'ਤੇ ਪਛਤਾ ਰਿਹਾ ਸੀ। ਸਿੱਖਿਆ: ਜੈਸਾ ਕਰੋਗੇ ਵੈਸਾ ਭਰੋਗੇ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।